ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ। ਦੋਸਤੋ, ਅੱਜ ਤੁਹਾਡੇ ਲਈ ਉਹ ਘੋੜੀ ਲਿਆਏ ਆ ਜਿਹਦੀਆਂ ਬਰੀਕੀਆਂ, ਕੰਨ ਕੁੰਨ ਕੁੰਡੀ ਵਾਲਾ, ਮਾਰਕਿੰਗ ਪੂਰੀ ਪਰਫੈਕਟ ਹਨਾ, ਤੇ ਪਰ ਰੇਟ ਵੀ ਲੱਖੋਂ ਥੱਲੇ ਆ। ਇੱਕ ਫਾਇਦਾ ਤੁਹਾਨੂੰ ਇਹ ਹੋ ਜਾਣਾ, ਤੁਹਾਡੀ ਮੀਟਿੰਗ ਫੀਸ ਵਾਲੀ 41,000 ਦੀ ਫੀਸ ਬਚ ਜਾਣੀ। ਚੰਗੇ ਚੈਂਪੀਅਨ ਘੋੜੇ ਤੋਂ ਭਰਾਉਣ ਦਾ ਟੈਨਸ਼ਨ ਦੂਰ ਹੋ ਜੂ। ਚੈਂਪੀਅਨ ਘੋੜੇ ਤੋਂ ਮਿਲੀ ਆ, ਕੱਦ ਵਾਲਾ ਘੋੜਾ, DNA qualify ਆ ਤੇ ਖਾਨਦਾਨ ਵੀ ਪੂਰਾ ਟੌਪ ਦਾ ਕਹਿ ਸਕਦੇ ਆ, ਇੰਡੀਆ ਦਾ ਨੰਬਰ 1 ਬ੍ਰਾਂਡ ਆ ਜਿਹੜਾ ਉਹਦਾ ਖਾਨਦਾਨ ਆ। ਤੇ ਸਾਰੀ ਡਿਟੇਲ ਦਵਾਂਗੇ, ਬਸ 3 ਕੁ ਮਿੰਟਾਂ ਦੀ ਵੀਡੀਓ ਆ, ਸਾਰੀ ਵੀਡੀਓ ਦੇਖ ਲਓ। ਆਹ ਰੇਟ ਵਿੱਚ ਤੁਹਾਨੂੰ ਹਜ਼ਾਰਾਂ 'ਚ ਆਹ ਇਹੋ ਜਿਹੀ ਚੰਗੀ ਘੋੜੀ ਨਹੀਂ ਮਿਲਣੀ, ਜਿਹੜੀ ਮਾਰਵਾੜੀ ਵੀ ਹੋਵੇ, ਮਾਰਕਾ ਪੂਰਾ ਪਰਫੈਕਟ ਹੋਵੇ, ਵਾਲ ਭੌਰੀਆਂ ਦੀ ਸਾਫ਼ ਹੋਵੇ, ਅੰਦਰ ਦੀ ਸਾਫ਼ ਹੋਵੇ ਤੇ ਬਰੀਕੀ ਬਰੂਕੀ ਪੂਰੀ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਵੀ ਭਰਾ ਇਦਾਂ ਦੀ ਭਾਲਦਾ ਹੋਇਆ ਘੋੜੀ, ਉਹਦੇ ਤਾਈਂ ਆਹ ਵੀਡੀਓ ਪਹੁੰਚ ਜਾਵੇ। ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਤੇ ਕਮੈਂਟ ਕਰ ਦਿਓ, ਤੇ ਜਿਹੜੇ ਭਰਾਵਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਜਾਇਜ਼ ਤੋਂ ਜਾਇਜ਼ ਰੇਟ ਵਿੱਚ ਜਾਨਵਰ ਮਿਲਦੇ ਰਹਿਣ। ਮਿੱਤਰੋ, ਪਹਿਲਾਂ ਤਾਂ ਇਹਦੀ ਉਮਰ ਦੱਸ ਦਈਏ, ਘੋੜੀ ਦੀ 5 ਸਾਲ ਉਮਰ ਹੋਈ ਹੈ ਜੀ, ਤੇ ਗਰਦਨ ਗੁਰਦਨ ਲੰਮੀ ਹੈ, ਕੰਨ ਕੰਡੀਸ਼ਨ ਦੀ ਚੰਗੀ ਹੈ ਤੇ ਪੇਟਲ ਆ ਘੋੜੀ। ਤੁਸੀਂ ਲੈਂਥ ਲੁੰਥ ਪੇਟ ਦੇਖ ਸਕਦੇ ਹੋ, ਜਿਵੇਂ ਆਪਾਂ ਆਮ ਤੌਰ ਤੇ ਹੁੰਦਾ ਆਪਣੇ ਵੀ ਬੱਚਾ ਵੱਡਾ ਦੇਈ ਚੱਲੇ ਘੋੜੀ ਜਿੱਡੀ ਮਰਜ਼ੀ ਹੋਵੇ, ਕਿਉਂਕਿ ਮੂਹਰੇ ਜਿਹੜਾ ਸਾਲ ਆਪਾਂ ਮੂੰਹ ਨਹੀਂ ਦੇਖਣਾ ਹੁੰਦਾ ਜਾਨਵਰ ਦੇ ਵੀ ਹਾਂ ਚੰਗਾ ਬੱਚਾ ਤਾਂ ਚੰਗਾ ਬੱਚਾ ਦੇ ਦੇ, ਬਾਹਲਾ ਛੋਟਾ ਨਾ ਦੇਵੇ। ਸੋ ਦੋਸਤੋ, ਘੋੜੀ ਪੇਟਲ ਆ, ਜਿਵੇਂ ਖਾਲੀ ਆ ਘੋੜੀ, ਦੇਖਣ ਨੂੰ ਐਂ ਲੱਗਦਾ ਜਿਵੇਂ 2-3 ਮਹੀਨੇ ਗੱਭਣ ਚੈੱਕ ਪਾਸ ਹੁੰਦੀ ਹੈ ਨਾ। ਉਹੀ ਗੱਲ ਆਪਾਂ ਕਰਦੇ ਹਾਂ ਵੀ ਪੇਟਲ ਘੋੜੀ ਆ ਤੇ ਬੱਚਾ ਇਹਨੇ ਸੋਹਣਾ ਦੇ ਦੇਣਾ। ਬਾਕੀ ਜਿਹੜੀ ਕਨਫਰਮੇਸ਼ਨ ਆ, ਜਿਵੇਂ ਬਰੀਕੀ ਆ, ਗਰਦਨ ਦਾ ਮਣੀਆਂ ਹੋਇਆ, ਕੰਨ ਨਿੱਕਾ ਹੋਇਆ, ਉਹ ਵੀ ਕੁੰਡੀ ਆ, ਦੇਖੋ ਕੰਨਾਂ 'ਚ ਬਣਦੀ। ਅੱਜ ਕੱਲ੍ਹ ਜ਼ਮਾਨਾ ਹੀ ਹਰ ਕਿਸੇ ਦੀ ਚੁਆਇਸ ਆ ਵੀ ਕੰਨ ਕੁੰਡੀ ਵਾਲਾ ਚੱਲੇ। ਮਾਰਵਾੜੀ ਤਾਂ ਖਾਸ ਕਰ ਹਜੇ ਨੁਕਰੇ 'ਚ ਫੇਰ ਚੱਲ ਜਾਂਦਾ, ਮਾਰਵਾੜੀ 'ਚ ਹਰ ਇੱਕ ਦੀ ਇਹ ਇੱਛਾ ਹੁੰਦੀ ਵੀ ਕੁੰਡੀ ਵਾਲਾ ਕੰਨ ਲਈਏ। ਘੋੜੀ ਦਾ ਕੁੰਡੀ ਵਾਲਾ ਕੰਨ ਆ ਤੇ ਇਹਨੇ ਬੱਚਾ ਵੀ ਕੁੰਡੀ ਵਾਲੇ ਮੂਹਰੇ ਦੇਣਾ, ਇੰਨੀ ਚੀਜ਼ ਦੀ ਆਪਾਂ ਗਾਰੰਟੀ ਦੇ। ਤੇ ਬਾਕੀ ਮਾਰਕਾ ਕੱਲਾ ਮੱਥੇ ਪਟਾ ਬਹੁਤ ਘੱਟ ਮਿਲਦਾ, ਮਾੜਾ ਮੋਟਾ ਦਾ ਪੈਰ ਪੂਰ ਚਿੱਟਾ ਆਈ ਜਾਂਦਾ, ਕੱਲਾ ਪਟਾ ਘੋੜੀ ਦੇ ਆ, ਰੰਗ ਪੂਰਾ ਸੋਹਣਾ ਕੁਮੈਤ ਆ, ਚਾਰੇ ਲੱਤਾਂ ਕਾਲੀਆਂ ਮਿੱਤਰੋ, ਤੇ 60 ਕੁ ਇੰਚ ਹਾਈਟ ਆ। ਜਿਹੜੀ ਸਾਰਿਆਂ ਤੋਂ ਮੇਨ ਗੱਲ ਆਪਾਂ ਮੁੱਦੇ ਦੀ ਗੱਲ ਕਰੀਏ ਤਾਂ ਜਾਨਵਰ ਵੀ ਟੌਪ ਤੋਂ ਟੌਪ ਆ, ਸਿਰੇ ਤੋਂ ਸਿਰੇ ਦੀ ਚੀਜ਼। ਆਪਣੇ ਪੰਜਾਬ 'ਚ ਬਰੀਡਿੰਗ ਵਾਲੇ ਪੰਜਾਬੀਆਂ ਨੇ ਚਿੱਬ ਕੱਢ ਤੇ ਸਿਰੇ ਤੋਂ ਸਿਰੇ ਦੀ ਚੀਜ਼ ਪਈ ਆ, ਪਰ ਰੇਟ ਜਿਹੜਾ ਆਪਾਂ ਮੰਨੀਏ ਵੀ ਲੱਖੋਂ ਥੱਲੇ ਜਾਨਵਰ ਬਹੁਤ ਘੱਟ ਮਿਲਦਾ ਚੰਗਾ, ਤਾਂ ਲੱਖੋਂ ਥੱਲੇ ਤਾਂ ਘੋੜੀ ਮਿਲਣੀ ਮਿਲਣੀ, ਪਰ 41,000 ਵਾਲਾ ਤੁਹਾਡਾ ਉਹ ਫਾਇਦਾ ਹੋ ਜਾਣਾ ਵੀ ਆਪਣੇ ਜੈਰਾਜ ਤੋਂ ਚੈਂਪੀਅਨ ਤੋਂ ਭਰਾ ਤੇ ਜਿਹੜਾ ਦੇਵਰਾਜ ਰਾਣੀਆਂ ਦਾ ਬੱਚਾ, 67 ਇੰਚ ਹਾਈਟ ਆ, DNA qualify ਆ, ਮੂਹਰੇ ਬੱਚਾ ਵੇਚਣ ਵੀ ਤੁਹਾਨੂੰ ਸੌਖਾ ਰਹੂ। ਆਈ ਸਮਝੀ? ਤੇ ਜੇ ਤੁਹਾਡੇ ਫਿੱਟ ਲੱਗੀ, ਅੰਦਰ ਦੀ ਚੈੱਕ ਹੋਈ ਹੈ ਘੋੜੀ, ਜਿਹੜੇ ਮਰਜ਼ੀ ਡਾਕਟਰ ਤੋਂ ਕਰਾ ਲਿਓ ਚੈੱਕ, 5 ਤੋਂ 7 ਦਿਨ ਮੀਟ ਹੋਈ ਨੂੰ ਹੋਇਆ, ਫੋਟੋ ਵੀਡੀਓ ਦੇਵਾਂਗੇ, ਮੀਟਿੰਗ ਸਲਿੱਪ ਦੇਵਾਂਗੇ। ਤੇ ਜੇ ਪਸੰਦ ਹੋਈ ਅੰਦਰ ਦੀ, ਚਾਹੇ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਕੇ ਲਿਜਾ ਸਕਦੇ ਹੋ ਤੁਸੀਂ। ਤੇ ਰੇਟ ਲੱਖੋਂ ਥੱਲੇ ਆ, ਫੀਸ ਤੁਹਾਡਾ 41,000 ਵਾਲਾ ਉਹ ਫਾਇਦਾ ਹੋ ਜੂ। ਤੇ ਨੰਬਰ ਚੱਲ ਪਏ ਉੱਪਰ 62391 54544, 98555 99017। ਮਿਲਦੇ ਹਾਂ ਨਵੀਂ ਵੀਡੀਓ ਨਾਲ।